ਸਾਰਗ ਮਹੱਲਾ ਪੰਜਵਾ। ਚਰਨ ਹੈ ਗੋਬਿੰਦ ਮਾਰਗ ਸੁਹਾਵਾ।
ਹੇ ਭਾਈ, ਗੋਬਿੰਦ ਅਕਾਲ ਪੁਰਖ ਦੇ ਮਾਰਗ ਸਤਸੰਗ ਜਿਹੜਾ ਰਸਤੇ ਚੱਲ ਕੇ ਜਾਣਾ ਪੈਰਾਂ ਨਾਲ, ਉਹ ਚਰਨ ਵੀ ਸੋਭਨੀਕ ਹੈ, ਉਹ ਰਸਤਾ ਵੀ ਸੋਭਨੀਕ ਹੈ। ਪੈਰਾਂ ਨਾਲ ਤੁਰਨ ਵਾਸਤੇ ਜਿਹੜਾ ਸਤਸੰਗ 'ਚ ਮਿਲਣਾ ਜਾ ਕੇ, ਇਹ ਗੋਬਿੰਦ ਦਾ ਮਾਰਗ ਹੈ, ਪਰਮੇਸ਼ਰ ਦੀ ਪ੍ਰਾਪਤੀ ਦਾ ਚਰਨ ਹੈ।
ਚਰਨ ਹੈ ਗੋਬਿੰਦ ਮਾਰਗ ਸੁਹਾਵਾ।
ਇਹ ਗੋਬਿੰਦ ਦਾ ਮਾਰਗ ਹੈ, ਸੁਰਤੀ ਰੂਪੀ ਪੈਂਡਾ ਹੈ ਗੋਬਿੰਦ ਦਾ। ਸੁਰਤ ਦੇ ਅਨੁਸਾਰ ਤੇ ਪੈਰ ਭੈ ਕੇ ਚਰਨ ਕਰ ਭਾਵ ਕੇ, ਭੈ ਦੇ ਜਿਹੜੇ ਚਰਨਾਂ ਨਾਲ ਤੁਰਨਾ ਨਾ, ਭੈ ਦੇ ਸੰਯੁਕਤ ਹੋ ਕੇ, ਔਗਣ ਸਾਰਿਆਂ ਨੂੰ ਮੇਟ ਕਰਕੇ, ਮਹਾਰਾਜ ਨੂੰ ਹਾਜ਼ਰ ਨਾਜ਼ਰ ਜਾਣ ਕੇ, ਇਹ ਹੈ ਮਾਰਗ, ਇਹ ਸੋਭਨੀਕ ਹੈ, ਚਰਨ ਹੈ। ਇਹਨਾਂ ਨਾਲ ਭਾਵ ਭਗਤੀ ਦਾ ਮਾਰਗ ਗੋਬਿੰਦ ਦਾ ਸੋਭਨੀਕ ਹੈ।
ਆਨ ਮਾਰਗ ਜੇਤਾ ਕਿਛ ਧਾਈਐ,
ਜਿਹੜਾ ਭਾਈ ਹੋਰ ਕਿਸੇ ਰਸਤੇ ਦੌੜਨਾ ਹੈ, ਭੇਖਾਂ ਵਿੱਚ, ਪਖੰਡਾਂ ਵਿੱਚ, ਜੂਨਾਂ ਵਿੱਚ, ਦੇਵੀ ਦੇਵਤਿਆਂ ਦੀ ਉਪਾਸਨਾ 'ਚ ਦੌੜ ਕੇ ਜਾਈਏ,
ਤੇਤੋ ਹੀ ਦੁਖ ਹਾਵਾ।
ਉਹਨਾਂ ਹੀ ਦੁੱਖ ਬਣਿਆ ਰਹਿੰਦਾ ਜੀਵ ਨੂੰ, ਤੇ ਹਵਾ ਹੌਕੇ ਲੱਗੇ ਰਹਿੰਦੇ ਹੈ, ਹਵਾ ਝੋਰਾ ਲੱਗਾ ਰਹਿੰਦਾ ਹੈ ਉਹਨਾਂ ਪੁਰਖਾਂ ਨੂੰ।
ਰਹਾਉ। ਨੇਤਰ ਪੁਨੀਤ ਭਏ ਦਰਸ ਪੇਖੇ,
ਜਦੋਂ ਸਤਿਗੁਰਾਂ ਦੇ ਦਰਸ਼ਨ ਵੇਖੇ, ਅੱਖਾਂ ਜਿਹੜੀਆਂ ਸੀ ਚੰਮਦੀਆਂ, ਜਿਹੜੀਆਂ ਅੱਗੇ ਦੁਨੀਆ ਦੇ ਵਿਸ਼ਿਆਂ ਨੂੰ ਵੇਖਣ ਗਿੱਝੀਆਂ ਸੀ, ਹੁਣ ਅੱਖਾਂ ਪਵਿੱਤਰ ਹੋ ਗਈਆਂ। ਗੁਰੂ ਸਾਹਿਬ ਦੇ ਦਰਸ਼ਨ ਕਰਕੇ ਮਨ ਬੁੱਧ ਨੇਤਰ ਵੀ ਪਵਿੱਤਰ ਹੋ ਗਏ
ਹਸਤ ਪੁਨੀਤ ਟਹਿਲਾਵਾ।
ਅਤੇ ਹੱਥ ਪਵਿੱਤਰ ਹੋ ਗਏ। ਸਾਧ ਸੰਗਤ ਦੀ ਟਹਿਲ ਵਿੱਚ ਜਦੋਂ ਲਾਤਾ ਮਹਾਰਾਜ ਨੇ, ਟਹਿਲ 'ਚ ਲੱਗ ਕਰਕੇ ਹੱਥ ਪਵਿੱਤਰ ਹੁੰਦੇ ਹੈ। ਸੰਤ ਮਰਾਲੇ ਵਾਲੇ ਬਾਬਾ ਬਿਸ਼ਨ ਸਿੰਘ ਜੀ, ਜਿਨ੍ਹਾਂ ਦੇ ਪਾਸੋਂ Bhindranwale ਸੰਤ ਬਾਬਾ ਸੁੰਦਰ ਸਿੰਘ ਜੀ ਪੜ੍ਹੇ ਸਨ, ਉਹ ਰਾਤ ਨੂੰ ਸਾਰੀ ਰਾਤ ਜਾਗ ਕਰਕੇ Simran ਕਰਿਆ ਕਰਦੇ। ਸਵੇਰ ਵੇ ਸੰਗਤਾਂ ਨੂੰ ਸੰਥਿਆ ਕਰਾ ਕੇ ਬਾਹਰ ਚਲੇ ਜਾਇਆ ਕਰਦੇ। ਪੱਬੀ ਪਹਾੜ ਸੀ ਮਰਾਲੇ 'ਚ, ਉੱਥੇ ਜਾ ਕੇ ਬੈਠਿਆ ਕਰਦੇ, 1 ਵਜੇ ਬਰਾਜਿਆ ਕਰਦੇ। ਇਸ ਪ੍ਰਕਾਰ 1 ਘੰਟਾ 23 ਘੰਟੇ Simran ਕਰਦੇ, 23 ਘੰਟੇ ਜਾਗਦੇ ਤੇ 1 ਘੰਟਾ ਸਿਰਫ ਬਰਾਜਿਆ ਕਰਦੇ। ਇਸ ਪ੍ਰਕਾਰ ਉਹਨਾਂ ਦਾ ਸਾਧਨ ਸੀ। ਬੜੀ ਮਿਹਨਤ ਕੀਤੀ ਸੀ ਵਾਹਿਗੁਰੂ ਦੇ Simran ਵਿੱਚ ਹਰ ਵਕਤ। ਉਹਨਾਂ ਦੇ ਸਰੀਰ ਨਾਲ ਜਦੋਂ ਕਿਤੇ ਕੰਨ ਸੁਤੇ ਲਾਈਏ ਤੇ ਰੋਮ ਰੋਮ 'ਚ Simran ਦਾ ਪ੍ਰਵਾਹ ਚੱਲਦਾ ਸੀ। ਇਸ ਪ੍ਰਕਾਰ ਦੀ ਕਮਾਈ ਸੀ ਉਹਨਾਂ ਮਹਾਂਪੁਰਖਾਂ ਦੀ। ਉਹ ਪਿਆਰ ਨਾਲ ਕਿਹਾ ਕਰਦੇ, ਕਹਿਣ ਲੱਗੇ ਭਾਈ ਜਿਹੜਾ 1 ਘੰਟਾ ਵੀ ਬਰਾਜਣਾ ਹੈ ਨਾ, ਇਹ ਵੀ ਕਹਿੰਦੇ ਜਿਵੇਂ 23 ਘੰਟੇ ਦਰਿਆ ਨੂੰ ਕੋਈ ਬੰਨ੍ਹ ਲਾਈ ਜਾਵੇ ਤੇ 1 ਘੰਟਾ ਛੱਡ ਦੇਵੇ, ਬੰਨ੍ਹ ਸਾਰਾ ਉਹ ਜਿਹੜਾ ਬੰਨ੍ਹ ਤੋੜ ਦਿੰਦਾ ਦਰਿਆ ਦਾ, ਐਡਾ ਪ੍ਰਵਾਹ ਹੁੰਦਾ। ਇਹ ਉਹ ਮਨ ਦਰਿਆ ਦੇ ਪ੍ਰਵਾਹ ਦੀ ਨਿਆਈਂ ਹੈ, ਜਿਹੜਾ 1 ਘੰਟਾ ਵੀ ਆਰਾਮ ਕਰਨਾ ਹੈ, ਇਹਦੇ ਕਰਕੇ ਵੀ ਕਹਿੰਦੇ ਉਹਨਾਂ ਅਸਰ ਨਹੀਂ ਰਹਿੰਦਾ ਚਿੱਤ ਦੇ ਉੱਤੇ। ਐਡਾ ਉਹਨਾਂ ਦੀ ਕਮਾਈ ਸੀ ਪਰਵਲ ਸਾਧ ਸੰਗਤ ਜੀ। ਉਹ ਮਹਾਂਪੁਰਖ ਸਰੀਰ ਨਾਲ ਟੂਟੀਆਂ ਸੰਗਤਾਂ ਦੀਆਂ ਭਰਿਆ ਕਰਦੇ, ਜਲ ਵਾਲੀਆਂ 150 ਗਾਗਰ ਕੱਢ ਕੇ ਆਪ ਸਿੰਘਾਂ ਦੇ ਤੜਕੇ ਇਸ਼ਨਾਨ ਕਰਨ ਵਾਸਤੇ ਪਹਿਲਾਂ ਭਰ ਦੇਣੀਆਂ। ਫਿਰ ਬਾਬਾ ਖਜਾਨ ਸਿੰਘ ਜੀ ਸੰਤਾਂ ਦੇ ਪਿਤਾ ਸਨ ਜਿਹੜੇ ਭਿੰਡਰਾਂ ਤੋਂ, ਇਹ ਵੀ ਨਾਲ ਗਏ ਸਨ। ਇਹਨਾਂ ਨੂੰ ਪੁੱਛਿਆ ਵੀ ਰਾਤ ਨੂੰ ਆਲਸ ਤੋਂ ਰਹਿਤ ਕਿਵੇਂ ਰਹੀਏ, ਤੇ ਸੰਤ ਬਾਬਾ ਨੇ ਕਿਹਾ ਕਿ ਜੀ ਚੱਕੀ ਜੇ ਪੀਹਿਆ ਕਰੀਏ ਫਿਰ ਚੰਗਾ ਹੈ। ਸੰਤਾਂ ਨੇ ਚੱਕੀ ਪੀਹਣੀ ਸ਼ੁਰੂ ਕਰ ਦਿੱਤੀ। ਚੱਕੀ ਰੋਜ਼ ਪੀਹਾ ਕਰਨ, ਸੰਗਤ ਦੇ ਵਾਸਤੇ ਆਟਾ ਪੀਹ ਕੇ ਸਵੇਰ ਨੂੰ ਬਣਾ ਲਿਆ ਕਰਨ। ਸੰਤਾਂ ਨੂੰ ਜਦੋਂ ਪਤਾ ਲੱਗਾ ਭਿੰਡਰਾਂ ਤੇ ਬਾਬੇ ਸੰਤ ਸੁੰਦਰ ਸੁਣਾ ਨੂੰ, ਉਹਨਾਂ ਨੇ ਕਿਹਾ ਬਾਬਾ ਜੀ ਇਹ ਤੁਸੀਂ ਅੱਗੇ ਹੀ ਉਹਨਾਂ ਦਾ ਸਰੀਰ ਬੜਾ ਕਿਰਤ ਸੀ ਕਮਾਈ ਕਰਦਿਆਂ ਦਾ, ਤੁਸੀਂ ਉਹਨਾਂ ਨੂੰ ਚੱਕੀ ਪੀਹਣ ਬਾਬਤ ਕਿਉਂ ਰਾਏ ਦੇ ਦਿੱਤੀ? ਫਿਰ ਸੰਤ ਆਪ ਪੀਹਣ ਲੱਗੇ ਨਾਲ, ਸੰਤ ਛੱਡਿਆ ਨਾ ਕਰਨ, ਹੌਲੀ ਹੌਲੀ ਪੀਂਹਦਿਆਂ ਨੇ ਬੇਨਤੀ ਦੇ ਨਾਲ ਕਿਹਾ ਕਿ ਮਹਾਰਾਜ ਮੈਨੂੰ ਇਹ ਸੇਵਾ ਦਿਓ, ਮੈਂ ਪੀਹਾ ਕਰਾਂਗਾ। ਇਸ ਪ੍ਰਕਾਰ ਮਰਾਲੇ ਸਾਧ ਸੰਗਤ ਜੀ ਪੀਹਣ ਦੀ ਸੇਵਾ ਵੀ ਮਹਾਂਪੁਰਖ ਕਰਿਆ ਕਰਦੇ। ਇਉਂ ਪਿਆਰ ਦੇ ਨਾਲ ਇਹ ਵਾਹਿਗੁਰੂ ਦੇ ਪਿਆਰ 'ਚ ਚਿੱਤ ਲਾਉਣ ਵਾਸਤੇ ਹੈ, ਜੋੜਨ ਵਾਸਤੇ। ਉਸ ਤਰ੍ਹਾਂ ਤਾਂ ਥੋੜ੍ਹੇ ਖਰਾਸ ਪੀਂਹਦੇ ਹੈ, ਥੋੜ੍ਹੇ ਨਲਕੇ ਪਾਣੀ ਕੱਢਦੇ ਹੈ। ਇਹ ਪਿਆਰ ਆਪਣਾ ਮਾਣ ਛੱਡਣ ਵਾਸਤੇ ਗੁਰਸਿੱਖਾਂ ਦੇ ਕਰਨੀ ਹੈ। ਸੋ ਬਾਬਾ ਜੀ ਇਸ ਤਰ੍ਹਾਂ ਕਿਹਾ ਕਰਦੇ ਸੰਤ ਬਿਸ਼ਨ ਸੁਣੀ
ਹਸਤ ਪੁਨੀਤ ਟਹਿਲਾਵਾ।
ਬਈ ਜਦੋਂ ਟਹਿਲ ਕਰੀਏ ਸੰਗਤਾਂ ਸੁੱਤਿਆਂ ਦੇ ਜੋੜੇ ਝਾੜ ਜਿਆ ਕਰਦੇ, ਗਰਮੀ 'ਚ ਆਪ ਸੁੱਤਿਆਂ ਦੇ ਪੱਖਾ ਕਰਿਆ ਕਰਦੇ। ਕਹਿੰਦੇ ਹੱਥ ਤਾਂ ਪਵਿੱਤਰ ਹੁੰਦੇ ਹੈ ਜਦੋਂ ਇਹ ਸਾਧ ਸੰਗਤ ਦੀ ਟਹਿਲ ਕਰੀਏ। ਐਵੇਂ ਇਹ ਚੰਮ ਜਿਹੜਾ ਪਵਿੱਤਰ ਨਹੀਂ ਹੁੰਦਾ, ਮਨ ਤਾਂ Simran ਨਾਲ ਪਵਿੱਤਰ ਹੋ ਜਾਂਦਾ, ਪਰ ਸਰੀਰ ਸੇਵਾ ਨਾਲ ਪਵਿੱਤਰ ਹੁੰਦਾ ਹੈ।
ਰਿਦਾ ਪੁਨੀਤ ਹਿਰਦੈ ਹਰ ਬਸਿਓ।
ਹਿਰਦਾ ਵੀ ਪਵਿੱਤਰ ਹੋ ਗਿਆ ਜਿਨ੍ਹਾਂ ਦੇ ਹਿਰਦੇ 'ਚ ਪਰਮੇਸ਼ਰ ਵਸ ਗਿਆ।
ਮਸਤ ਪੁਨੀਤ ਸੰਤ ਧੂਰਾਵਾ।
ਮਸਤ ਮੱਥੇ ਦਾ ਨਾਮ ਹੈ, ਸਾਧ ਸੰਗਤ ਦੀ ਧੂੜ ਨਾਲ ਮੱਥਾ ਪਵਿੱਤਰ ਹੁੰਦਾ ਹੈ।
ਸਰਬ ਨਿਧਾਨ ਨਾਮ ਹਰ ਹਰ ਕੈ।
ਸਾਰਿਆਂ ਖਜ਼ਾਨਿਆਂ ਦੇ ਦੇਣ ਵਾਲਾ ਹਰ ਹਰ ਪਰਮੇਸ਼ਰ ਦੇ ਨਾਮ ਕਰਕੇ ਸਭ ਗੁਣਾਂ ਦੇ ਖਜ਼ਾਨੇ, ਰਿੱਧੀਆਂ ਸਿੱਧੀਆਂ ਨੌ ਨਿਧੀਆਂ, ਸਾਰੇ ਗੁਣਾਂ ਦੇ ਖਜ਼ਾਨੇ ਪਰਮੇਸ਼ਰ ਦੇ ਨਾਮ ਵਿੱਚ ਹੀ ਹੈ।
ਜਿਸ ਕਰਮ ਲਿਖਿਆ ਤਿਨ ਪਾਵਾ।
ਜਿਨ੍ਹਾਂ ਦੇ ਚੰਗੇ ਕਰਮ ਲਿਖੇ ਹੋਏ ਹੈ ਪੂਰਬ, ਉਹਨਾਂ ਨੇ ਗੁਰੂ ਸਾਹਿਬ ਦੀ ਸੰਗਤ 'ਚ ਆ ਕੇ ਮਨੁੱਖਾ ਜਨਮ ਧਾਰ ਕੇ ਇਹ ਅੰਮ੍ਰਿਤ ਨਾਮ ਨੂੰ ਪਾ ਲਿਆ ਹੈ।
ਜਨ ਨਾਨਕ ਕੋ ਗੁਰ ਪੂਰਾ ਭੇਟਿਓ।
ਮਹਾਰਾਜ ਕਹਿੰਦੇ ਹਨ ਸਾਡੇ ਜਨਾਂ ਤਾਈਂ ਤਾਂ ਪੂਰਨ ਸਤਿਗੁਰੂ ਜੀ ਮਿਲੇ ਹਨ।
ਸੁਖ ਸਹਜੇ ਆਨੰਦ ਬਿਹਾਵਾ।
ਇਸ ਪ੍ਰਕਾਰ ਸਹਿਜ ਅਚੁੱਤ ਸੁਖ ਕਰਕੇ ਆਨੰਦ ਸਰੂਪ ਵਿੱਚ ਹੀ ਸਮਾਂ ਬਤੀਤ ਹੋ ਰਿਹਾ ਹੈ।
ਸਾਰਗ ਮਹੱਲਾ ਪੰਜਵਾ। ਧਿਆਇਓ ਅੰਤ ਬਾਰ ਨਾਮ ਸਖਾ।
ਹੇ ਭਾਈ, ਅੰਤ ਦੇ ਵੇਲੇ ਸਹਾਇਤਾ ਕਰਨ ਵਾਲਾ ਮਿੱਤਰ ਦੀ ਨਿਆਈ ਪਿਆਰਾ ਪਰਮੇਸ਼ਰ ਦਾ ਨਾਮ ਹੈ, ਉਹ ਉਸ ਨੂੰ ਪ੍ਰੇਮ ਦੇ ਨਾਲ ਧਿਆਉਣਾ ਕੀਤਾ ਹੈ। ਇਹ ਅੰਤ ਦੀ ਵਾਰੀ ਹੈ ਨਾ ਮਨੁੱਖਾ ਜਨਮ 84 ਲੱਖ ਜੂਨ ਤੋਂ ਬਾਅਦ, ਇਸ ਵਿੱਚ ਪਰਮੇਸ਼ਰ ਦੇ ਨਾਮ ਨੂੰ ਜਿਨ੍ਹਾਂ ਧਿਆਇਆ ਹੈ, ਅੰਤ ਵੇਲੇ ਸਖਾ ਮਿੱਤਰਤਾ ਸਹਾਇਤਾ ਕਰਨ ਵਾਲਾ ਹੈ।
ਜਹ ਮਾਤ ਪਿਤਾ ਸੁਤ ਭਾਈ ਨਾ ਪਹੁੰਚੈ।
ਜਿੱਥੇ ਮਾਂ ਵੀ ਰੱਖਿਆ ਨਹੀਂ ਕਰ ਸਕਦੀ, ਪਿਓ ਵੀ ਰੱਖਿਆ ਨਹੀਂ ਕਰ ਸਕਦਾ, ਪੁੱਤਰ ਵੀ ਰੱਖਿਆ ਨਹੀਂ ਕਰ ਸਕਦੇ, ਭਰਾ ਵੀ ਨਹੀਂ ਪਹੁੰਚ ਸਕਦੇ।
ਤਹਾ ਤਹਾ ਤੂੰ ਰੱਖਾ।
ਉਸ ਉਸ ਥਾਂ ਵਿੱਚ ਮਹਾਰਾਜ ਤੁਸੀਂ ਰੱਖਿਆ ਕਰਦੇ ਹੋ।
ਰਹਾਉ। ਅੰਧਕੂਪ ਗ੍ਰਹਿ ਮਹਿ ਤਿਨ ਸਿਮਰਿਓ।
ਇਹ ਅੰਧਾ ਖੂਹ ਹੈ ਗ੍ਰਸਤ, ਇਹਦੇ ਵਿੱਚ ਪੈ ਕੇ ਜਿਹਦੇ 'ਚ ਮੋਹ ਦਾ ਬੜਾ ਭਾਰੀ ਹਨੇਰਾ ਹੈ, ਗ੍ਰਸਤ ਵਿੱਚ ਰਹਿੰਦਿਆਂ ਹੋਇਆਂ ਉਹਨਾਂ ਪੁਰਸ਼ਾਂ ਨੇ ਪਰਮੇਸ਼ਰ ਦਾ Simran ਕੀਤਾ ਹੈ, ਜਿਨ੍ਹਾਂ ਦੇ ਪੂਰਬ ਮਹਾਰਾਜ ਨਿਸ਼ਕਾਮ ਕਰਮ ਵੇਖ ਕੇ ਲੇਖ ਲਿਖਤਾ ਵੀ ਇਸ ਜਨਮ ਵਿੱਚ ਵਾਹਿਗੁਰੂ ਦਾ Simran ਕਰੇਗਾ, ਉਹ ਮਹਾਰਾਜ ਦਾ ਭਜਨ ਕਰਕੇ ਨਿਹਾਲ ਹੁੰਦੇ ਹੈ।
ਜਿਸ ਮਸਤਕ ਲੇਖ ਲਿਖਾ।
ਜਿਨ੍ਹਾਂ ਨੂੰ ਪਿੱਛੇ ਨਹੀਂ ਲਿਖਾਏ, ਜਿਵੇਂ ਸੁਲੱਖਣੀ ਨੂੰ ਮਹਾਰਾਜ ਦੇ ਪਾਸੋਂ ਕਲਮ ਦੁਆਤ ਦੇ ਕੇ ਲਿਖਾ ਲਿਆ ਸੀ। ਜਦੋਂ ਦਸਮ ਪਾਤਸ਼ਾਹ ਜੀ ਜਦੋਂ ਦਮਦਮੇ ਸਾਹਿਬ ਸਨ, ਉੱਥੇ ਮਾਈ ਨੇ ਕਿਹਾ ਸੀ, ਨਾਮ ਹੈ ਸੁਲੱਖਣੀ ਬਸਦੀਆਂ ਚੱਬੇ, ਅਫਲ ਜਾਂਦੀ ਨੂੰ ਫਲ ਲੱਗੇ, ਸੱਚੀਏ ਦਾੜੀਏ ਚਿੱਟੀਏ ਪੱਗੇ। ਇਸ ਪ੍ਰਕਾਰ ਸੱਦ ਗਾਇਆ ਸੀ ਮਹਾਰਾਜ ਪਾਸ ਦਸਵੇਂ ਪਾਤਸ਼ਾਹ ਕੋਲੇ। ਸਤਿਗੁਰੂ ਸਾਹਿਬ ਜੀ ਨੂੰ ਉਸ ਵੇਲੇ ਘੋੜੇ ਤੇ ਚੜ੍ਹਿਆ, ਕਲਮ ਦੁਆਤ ਲੈ ਕੇ ਜਦੋਂ ਏਕਾ ਪਾਉਣ ਲੱਗੇ ਸਾਤਾ ਲਿਖਿਆ ਗਿਆ ਸੀ। ਇਸ ਪ੍ਰਕਾਰ ਮਹਾਰਾਜ ਬਖਸ਼ਿਸ਼ ਕੀਤੀ ਸੀ। ਇੱਕ ਮਾਈ ਚੱਬੇ ਦੀ ਜਿਹੜੀ ਸੀ, ਉਹ ਸਾਧ ਸੰਗਤ ਜੀ ਛੇਵੇਂ ਪਾਤਸ਼ਾਹ ਨੂੰ ਜਦੋਂ ਮਹਾਰਾਜ ਸਾਹਿਬ ਜੀ ਭਾਈ ਬੁੱਢੇ ਸਾਹਿਬ ਦੇ ਰਮਦਾਸ ਨਗਰ 'ਚ ਗਏ ਸੀ, ਉਸ ਥਾਂ ਮਾਈ ਮਿਲੀ ਸੀ। ਉਸਦੇ ਤਾਈਂ ਉੱਥੇ ਸੱਤ ਪੁੱਤ ਛੇਵੇਂ ਪਾਤਸ਼ਾਹ ਨੂੰ ਦਿੱਤੇ ਸੀ। ਇਸ ਮਾਈ ਨੂੰ ਦਸਵੇਂ ਪਾਤਸ਼ਾਹ ਨੇ ਦਮਦਮੇ ਸਾਹਿਬ ਪੁੱਤਰ ਬਖਸ਼ੇ ਸਨ।
ਜਹ ਮਾਤ ਪਿਤਾ ਸੁਤ ਪਾ।
ਜਿਵੇਂ ਮੱਥੇ ਤੇ ਉਹਦੇ ਪਹਿਲਾਂ ਲੇਖ ਨਹੀਂ ਸੀ, ਕਹਿ ਦਿੱਤਾ ਸੀ ਮਾਈ ਤੇਰੇ ਮੱਥੇ ਲੇਖ ਨਹੀਂ। ਕਹਿਣ ਲੱਗੀ ਕਿ ਮਹਾਰਾਜ ਅੱਗੇ ਵੀ ਤੁਸੀਂ ਲੇਖ ਲਿਖਣ ਵਾਲੇ, ਹੁਣ ਲਿਖ ਦਿਓ ਜੇ ਨਹੀਂ ਲਿਖਿਆ। ਸਤਿਗੁਰੂ ਜੀ ਨੂੰ ਕਲਮ ਲੈ ਕੇ ਜੋ ਲਿਖਣ ਲੱਗੇ, ਉਸ ਵੇਲੇ ਸਾਧ ਸੰਗਤ ਜੀ ਘੋੜੇ ਨੇ ਸੁੰਬ ਨੂੰ ਹਿਲਾਇਆ ਤੇ ਧੌਣ ਨੂੰ ਹਿਲਾਇਆ ਤੇ ਏਕੇ ਵਾਲੀ ਜਗ੍ਹਾ ਖੁੱਲ੍ਹਾ ਏਕਾ ਰਹਿ ਗਿਆ, ਸਾਤਾ ਲਿਖਿਆ ਗਿਆ। ਇਸ ਪ੍ਰਕਾਰ ਸਾਧ ਸੰਗਤ ਜੀ ਜੇ ਮੱਥੇ ਤੇ ਪਿੱਛੇ ਨਹੀਂ ਆਪਾਂ ਲੇਖ ਲਿਖਾ ਸਕੇ ਤਾਂ ਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਦੀ ਸ਼ਰਨ ਪੈ ਕੇ
ਜਿਸ ਮਸਤਕ ਲੇਖ ਲਿਖਾ।
ਜਿਨ੍ਹਾਂ ਨੇ ਮੱਥੇ ਤੇ ਇਸ ਤਰ੍ਹਾਂ ਲੇਖ ਗੁਰਾਂ ਦਾ ਉਪਦੇਸ਼ ਹਿਰਦੇ 'ਚ ਲਿਖ ਲਿਆ ਪ੍ਰੇਮ ਰੂਪੀ ਕਲਮ ਦੇ ਨਾਲ, ਉਹਨਾਂ ਨੂੰ ਮਹਾਰਾਜ ਸਾਹਿਬ ਦੇ ਆਨੰਦ ਨੂੰ ਪਾਇਆ ਹੈ।
ਖੂਲੇ ਬੰਧਨ ਮੁਕਤ ਗੁਰ ਕੀਨੀ।
ਉਹਨਾਂ ਦੇ ਬੰਧਨ ਜੰਮਣ ਮਰਨ ਦੇ ਖੁੱਲ੍ਹ ਗਏ ਹੈ, ਮੁਕਤੀ ਗੁਰੂ ਸਾਹਿਬ ਨੇ ਕਰਤੀ, ਹੰਗਤਾ ਮਮਤਾ ਦੇ ਬੰਧਨ ਖੁੱਲ੍ਹ ਗਏ।
ਸਭ ਤੂੰ ਹੈ ਤੂੰ ਹੀ ਦਿਖਾ।
ਹੇ ਮਹਾਰਾਜ ਸਾਰਿਆਂ 'ਚ ਤੂੰ ਹੀ ਸਰਗੁਣ ਸਰੂਪ ਹੈ, ਤੂੰ ਹੀ ਨਿਰਗੁਣ ਸਰੂਪ ਹੈ, ਤੂੰ ਹੀ ਲੋਕ ਵਿੱਚ ਹੈ, ਤੂੰ ਹੀ ਪਰਲੋਕ ਵਿੱਚ ਹੈ, ਤੂੰ ਹੀ ਜੀਵ ਰੂਪ ਹੈ, ਤੂੰ ਹੀ ਈਸ਼ਵਰ ਸਰੂਪ ਹੈ, ਤੈਨੂੰ ਹੀ ਤੈਨੂੰ ਵੇਖਿਆ ਹੈ ਉਹਨਾਂ ਨੇ।
ਅੰਮ੍ਰਿਤ ਨਾਮ ਪੀਆ ਮਨ ਤ੍ਰਿਪਤਿਆ।
ਉਹਨਾਂ ਦਾ ਮਨ ਰੱਜ ਗਿਆ ਹੈ ਅੰਮ੍ਰਿਤ ਨਾਮ ਜਿਨ੍ਹਾਂ ਨੇ ਪੀਤਾ ਹੈ।
ਆਘਾਏ ਰਸਨ ਚਖਾ।
ਰਸਨਾ ਕਰਕੇ ਵੀ ਸਤਨਾਮ ਸ੍ਰੀ ਵਾਹਿਗੁਰੂ ਦਾ ਉਚਾਰਨ ਕਰਦੇ ਹੈ। ਪ੍ਰਭੂ ਜੀ ਬਸੇ ਸਾਧ ਕੀ ਰਸਨਾ, ਰਸਨਾ ਕਰਕੇ ਜਿਨ ਚੱਖਿਆ ਧਾਰਿਆ ਉਹ ਵੀ ਰੱਜ ਗਏ ਪ੍ਰੀਤ ਰੂਪੀ ਰਸਨਾ ਨਾਲ।
ਕਹੋ ਨਾਨਕ ਸੁਖ ਸਹਿਜ ਮੈਂ ਪਾਇਆ।
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ ਸਹਿਜ ਅਚੁੱਤ ਸੁਖ ਜੋ ਕਦੇ ਨਾ ਨਾਸ ਹੋਣ ਵਾਲਾ, ਗਿਰਨ ਤੋਂ ਰਹਿਤ ਸੁਖ ਪਾਉਣਾ ਕੀਤਾ ਹੈ ਅਸੀਂ।
ਗੁਰ ਲਾਹੀ ਸਗਲ ਤਿਖਾ।
ਸਤਿਗੁਰਾਂ ਨੇ ਜਿਹੜੀ ਰਸਾਂ ਕਸਾਂ ਦੀ ਤ੍ਰਿਸ਼ਨਾ ਸੀ ਤੇ ਸੀ, ਇਹ ਸਾਰੀ ਲਾਹ ਮੇਟ ਦਿੱਤੀ ਹੈ।
ਸਾਰਗ ਮਹੱਲਾ ਪੰਜਵਾ। ਗੁਰ ਮਿਲ ਐਸੇ ਪ੍ਰਭੂ ਧਿਆਇਆ।
ਸਤਿਗੁਰਾਂ ਦੇ ਨਾਲ ਮਿਲ ਕੇ ਇਹ ਜਿਹੇ ਮਹਾਰਾਜ ਜੋ ਸਮਰੱਥ ਹਨ, ਉਹਨਾਂ ਦੇ ਤਾਈਂ ਧਿਆਉਣਾ ਕੀਤਾ ਹੈ।
ਭਇਓ ਕਿਰਪਾਲ ਦਇਆਲ ਦੁਖ ਭੰਜਨ,
ਜੋ ਕਿਰਪਾਲੂ ਪਿੱਛੇ ਵੀ ਭਗਤਾਂ ਤੇ ਪਿਛਲੇ ਸਮੇਂ 'ਚ ਵੀ ਸੀ, ਹੁਣ ਵੀ ਦਿਆਲੂ ਹੈ, ਦੁੱਖਾਂ ਨੂੰ ਭੰਨਣ ਵਾਲਾ ਅੱਗੇ ਨੂੰ ਵੀ ਹੋਵੇਗਾ।
ਲੱਗੈ ਨਾ ਤਾਤੀ ਬਾਇਆ।
ਮਾਤਾ ਦੇ ਗਰਭ ਦੀ ਤੱਤੀ ਹਵਾ ਨਹੀਂ ਲੱਗਦੀ, ਇਸੇ ਪ੍ਰਕਾਰ ਇੱਥੇ ਕੋਈ ਦੁੱਖ ਕਲੇਸ਼ ਰੂਪੀ ਤੱਤੀ ਹਵਾ ਨਹੀਂ ਲੱਗਦੀ ਹੈ।
ਰਹਾਉ ਜੇਤੇ ਸਾਸ ਸਾਸ ਹਮ ਲੇਤੇ,
ਜਿੰਨੇ ਸਵਾਸ ਜਾਗਰਤ ਅਵਸਥਾ 'ਚ ਅਸੀਂ ਲੈਂਦੇ ਹਾਂ, ਜਿੰਨੇ ਸਵਾਸ ਅਸੀਂ ਸੁਪਨ ਅਵਸਥਾ 'ਚ ਲੈਂਦੇ ਹਾਂ, ਜਿੰਨੇ ਸੁਖੋਵਤ ਅਵਸਥਾ 'ਚ ਸਾਹ ਲੈਂਦੇ ਹਾਂ, ਜਿੰਨੇ ਬਾਲਕ ਅਵਸਥਾ 'ਚ, ਜਿੰਨੇ ਜਵਾਨੀ ਅਵਸਥਾ 'ਚ, ਜਿੰਨੇ ਢਲਦੀ ਜਵਾਨੀ 'ਚ ਸਾਹ ਲੈਂਦੇ ਹਾਂ
ਤੇਤੇ ਹੀ ਗੁਣ ਗਾਇਆ।
ਅਸੀਂ ਤਾਂ ਉਹਨੇ ਸਾਹਾਂ ਨਾਲ ਰਲਾ ਕੇ ਮਹਾਰਾਜ ਦੇ ਗੁਣ ਹੀ ਉਹਨੇ ਗਾਉਂਦੇ ਹਾਂ। ਇਸ ਪ੍ਰਕਾਰ ਦਾ ਪਿਆਰ ਪ੍ਰਾਪਤ ਹੋ ਗਿਆ ਹੈ।
ਨਿਮਖ ਨਾ ਵਿਛਰੈ ਘਰੀ ਨਾ ਬਿਸਰੈ,
ਸਾਨੂੰ ਅੱਖ ਦੇ ਖੋਲ੍ਹਣ ਮੀਚਣ ਜਿੰਨਾ ਚਿਰ ਨਾ ਭੁੱਲੇ, ਘੜੀ ਬੀਤਦਿਆਂ ਹੋਇਆਂ ਵੀ ਨਾ ਵੇਲੇ 60 ਪਲਾਂ ਦੀ ਘੜੀ ਹੁੰਦੀ ਹੈ।
ਨਿਮਖ ਨਾ ਵਿਛਰੈ ਘਰੀ ਨਾ ਬਿਸਰੈ।
ਨਿਮਖ ਮਾਤਰ ਵੀ ਵਿਛੜੇ ਨਾ ਸਾਡੇ ਤਾਈਂ ਤੇ ਵਿਸਰੇ ਨਾ ਘੜੀ ਮਾਤਰ ਨਾਮ।
ਸਦ ਸੰਗੀ ਜਤ ਜਾਇਆ।
ਸਦਾ ਅੰਗ ਸੰਗ ਹੈ ਮਹਾਰਾਜ, ਜਿੱਥੇ ਵੀ ਜਾਈਏ ਸਾਰੀਆਂ ਜਗ੍ਹਾ ਵਿੱਚ
ਹਉ ਬਲ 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 ਚਰਨ ਕਮਲ ਕੋ,
ਅਸੀਂ ਬਲ ਬਲ ਜੋ ਪ੍ਰਕਾਸ਼ ਸਰੂਪ ਮਹਾਰਾਜ ਦੇ ਚਰਨ ਹਨ, ਉਹਨਾਂ ਕਮਲਾਂ ਤੋਂ ਬਲ ਬਲ ਮਨ ਬਾਣੀ ਸਰੀਰ ਕਰਕੇ ਚਰਨਾਂ ਕਮਲਾਂ ਤੋਂ ਤਿੰਨਾਂ ਕਾਲਾਂ 'ਚ ਬਲਿਹਾਰ ਬਲਿਹਾਰ ਜਾਂਦੇ ਹਾਂ
ਬਲ ਬਲ ਗੁਰ ਦਰਸਾਇਆ।
ਅਤੇ ਬਲਿਹਾਰ ਜਾਂਦੇ ਹਾਂ ਗੁਰੂ ਸਾਹਿਬ ਦੇ ਦਰਸ਼ਨ ਤੋਂ, ਜੋ ਬਲ ਬਲ ਪ੍ਰਕਾਸ਼ ਸਰੂਪ ਹਨ।
ਕਹੋ ਨਾਨਕ ਕਾਹੂ ਪਰਵਾਹ,
ਸਤਿਗੁਰੂ ਜੀ ਕਹਿੰਦੇ ਨੇ ਕਿਹਦੀ ਪਰਵਾਹ ਫੇਰ ਰਹਿ ਗਈ ਹੈ?
ਜੋ ਸੁਖ ਸਾਗਰ ਮੈਂ ਪਾਇਆ।
ਜਦੋਂ ਸੁੱਖਾਂ ਦੇ ਸਮੁੰਦਰ ਅਕਾਲ ਪੁਰਖ ਨੂੰ ਅਸੀਂ ਪ੍ਰਾਪਤ ਕਰ ਲਿਆ, ਫਿਰ ਕਿਸੇ ਦੀ ਲੋੜ ਨਹੀਂ, ਪਰਵਾਹ ਨਹੀਂ ਕਿਸੇ ਕੇਰੀ।
ਸਾਰਗ ਮਹੱਲਾ ਪੰਜਵਾ। ਮੇਰੇ ਮਨ ਸ਼ਬਦ ਲੱਗੂ ਗੁਰ ਮੀਠਾ,
ਸਾਡੇ ਮਨ 'ਚ ਸਤਿਗੁਰੂ ਸਾਹਿਬ ਦਾ ਜੋ ਸ਼ਬਦ ਅੰਮ੍ਰਿਤ ਉਪਦੇਸ਼ ਹੈ, ਇਹ ਮਿੱਠਾ ਪਿਆਰਾ ਲੱਗਿਆ ਹੈ।
ਖੁੱਲਿਓ ਕਰਮ ਭਇਓ ਪਰਗਾਸਾ।
ਸਾਡੇ ਕਰਮ ਜਾਗ ਪਏ, ਪੂਰਬਲੇ ਨਿਸ਼ਕਾਮ ਕਰਮ ਕੀਤੇ ਜਿਹੜੇ ਸੀ, ਕਰਮ ਖੁੱਲ੍ਹ ਗਏ, ਜਾਗ ਪਏ ਤੇ ਮਨ 'ਚ ਗਿਆਨ ਦਾ ਪ੍ਰਕਾਸ਼ ਹੋ ਗਿਆ।
ਘਟ ਘਟ ਹਰ ਹਰ ਡੀਠਾ।
ਹੁਣ ਸਾਰੇ ਚਾਰ ਖਾਣੀਆਂ ਦੇ ਘਟਾਂ ਕਾਣਾ 'ਚ ਹਰ ਹਰ ਪਰਮੇਸ਼ਰ ਨੂੰ ਦੇਖਿਆ ਹੈ।
ਰਹਾਉ ਪਾਰ ਬ੍ਰਹਮ ਆਜੂਨੀ ਸੰਭਉ,
ਉਹ ਪਰਮੇਸ਼ਰ ਕੈਸਾ? ਪਾਪਾਂ ਪੁੰਨਾਂ ਤੋਂ ਪਾਰ ਹੈ, ਬ੍ਰਹਮ ਵਿਆਪਕ ਹੈ, ਜਨਮ 'ਚ ਨਹੀਂ ਆਉਂਦਾ, ਅਜੂਨੀ ਹੈ, ਸੰਭੋ ਸੁਤੇ ਪ੍ਰਕਾਸ਼ ਸਰੂਪ ਹੈ।
ਸਰਬ ਥਾਨ ਘਟ ਬੀਠਾ।
ਸਾਰਿਆਂ ਥਾਵਾਂ 'ਚ ਲੋਕ ਪਰਲੋਕ 14 ਲੋਕਾਂ 'ਚ ਰਹਿੰਦਾ ਹੈ, ਸਾਰਿਆਂ ਦੇ ਘਟਾਂ 'ਚ ਵੀ ਬੀਠਾ ਸਥਿਤ ਹੈ।
ਭਇਓ ਪ੍ਰਾਪਤ ਅੰਮ੍ਰਿਤ ਨਾਮਾ,
ਅੰਮ੍ਰਿਤ ਨਾਮ ਸਤਿਗੁਰਾਂ ਤੋਂ ਸਾਨੂੰ ਪ੍ਰਾਪਤ ਹੋਇਆ ਮਿਲਿਆ ਹੈ।
ਬਲ ਬਲ ਪ੍ਰਭ ਚਰਨ ਈਠਾ।
ਮਹਾਰਾਜ ਸਾਹਿਬ ਦੇ ਈਠਾ ਨਾਮ ਪਿਆਰੇ ਜਿਹੜੇ ਚਰਨ ਹਨ, ਬਲਿਹਾਰ ਬਲਿਹਾਰ ਜਾਈਏ ਮਹਾਰਾਜ ਦੇ ਪਿਆਰੇ ਚਰਨਾਂ ਤੋਂ।
ਸੰਤ ਸਤ ਸੰਗਤ ਕੀ ਰੇਣ ਮੁਖ ਲਾਗੀ।
ਜਦੋਂ ਦੀ ਸਤਸੰਗਤ ਦੀ ਚਰਨ ਧੂੜ ਸਾਡੇ ਮੁੱਖ ਮੱਥੇ ਤੇ ਲੱਗੀ ਹੈ,
ਕੀਏ ਸਗਲ ਤੀਰਥ ਮਜ ਨੀਠਾ।
ਅਸੀਂ ਸਾਰੇ ਤੀਰਥਾਂ ਦੇ ਜਿਹੜੇ ਮੱਜਨ ਪੁਰਬਾਂ ਦੇ ਇਸ਼ਨਾਨ ਸੀ, ਈਠਾ ਪਿਆਰ ਵਾਲੇ, ਉਹ ਸਭ ਕਰ ਲਏ ਹਨ।
ਕਹੋ ਨਾਨਕ ਰੰਗ ਚਲੂਲ ਭਏ ਹੈ।
ਸਤਿਗੁਰੂ ਸਾਹਿਬ ਜੀ ਕਹਿੰਦੇ ਚਲੂਲ ਗਾੜ੍ਹੇ ਰੰਗ 'ਚ ਪ੍ਰੇਮ ਦੇ 'ਚ ਮਸਤ ਹੋ ਗਏ ਹਾਂ।
ਹਰ ਰੰਗ ਨਾ ਲਹੈ ਮਜੀਠਾ।
ਹਰੀ ਦਾ ਰੰਗ ਜਿਵੇਂ ਮਜੀਠੀ ਰੰਗ ਪੱਕਾ ਹੁੰਦਾ, ਐ ਭਗਤੀ ਦਾ ਹਰੀ ਦਾ ਮਜੀਠ ਨੇ ਪੱਕਾ ਰੰਗ ਹੋਇਆ, ਕਦੇ ਲਹਿੰਦਾ ਨਹੀਂ। ਮਾਇਆ ਦਾ ਰੰਗ ਕੁਸੁੰਬੇ ਦੀ ਨਿਆਈ ਲਹਿਣ ਵਾਲਾ ਹੈ।
ਸਾਰਗ ਮਹੱਲਾ ਪੰਜਵਾ। ਹਰ ਹਰ ਨਾਮ ਦਿਓ ਗੁਰ ਸਾਥੇ।
ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਨੇ ਲੋਕ ਪਰਲੋਕ 'ਚ ਸਾਥ ਰਹਿਣ ਵਾਲਾ ਪਰਮੇਸ਼ਰ ਦਾ ਨਾਮ ਗੁਰੂ ਸਾਹਿਬ ਨੂੰ ਬਖਸ਼ਿਆ ਹੈ।
ਨਿਮਖ ਬਚਨ ਪ੍ਰਭ ਹੀਅਰੈ ਬਸਿਓ।
ਇਹ ਨਿਮਖ ਮਾਤਰ ਜਿਹੜਾ ਮਹਾਰਾਜ ਥੋੜੇ ਮਾਤਰ ਹੀ ਗੁਰਮੰਤਰ ਰੂਪ ਮੰਤਰ ਦਿੱਤਾ, ਅੱਖ ਦੇ ਖੋਲਣ ਵਿੱਚ ਜਿੰਨਾ ਚਿਰ ਰਤਾ ਨਾਮ ਮੰਤਰ ਕਿਨਕਾ ਇਹ ਜੀਵ ਵਸਾਵੈ, ਗੁਰੂ ਸਾਹਿਬ ਦੇ ਬਚਨ ਅੱਖ ਦੇ ਖੋਲਣ ਵਿੱਚ ਜਿੰਨਾ ਚਿਰ ਵੀ ਜਿਹਦੇ ਅੰਦਰ ਵਸ ਗਏ, ਸਾਰੀਆਂ ਭੁੱਖਾਂ ਸਾਡੀਆਂ ਲਾਹਤੀਆਂ, ਮਹਾਰਾਜ ਨੇ ਐਸੀ ਕਿਰਪਾ ਕੀਤੀ ਹੈ।
ਸਗਲ ਭੂਖ ਮੇਰੀ ਲਾਥੇ।
ਇੱਕ ਵਾਰੀ ਜਿਹਦੇ ਅੰਦਰ ਵਸ ਜੇ ਫੇਰ ਭੁੱਲਦਾ ਨਹੀਂ, ਐਸੀ ਮਿਹਰ ਹੋ ਜਾਂਦੀ ਹੈ।
ਰਹਾਉ।
ਪਹਿਲਾਂ ਜਿੰਨਾ ਚਿਰ ਸਾਧਨ ਕਰੀਦੇ ਹੈ ਓਨਾ ਚਿਰ ਤਾਂ ਪਹਿਲਾਂ ਚਿੱਤ ਨਹੀਂ ਲੱਗਦਾ, ਅੱਕਿਆ ਜਿਹਾ ਰਹਿੰਦਾ ਮਨ। ਜਦੋਂ ਰਸ ਆਉਣ ਲੱਗ ਜਾਵੇ ਉਦੋਂ ਵਸ ਜਾਂਦਾ ਹੈ, ਫੇਰ ਛੱਡਿਆ ਨਹੀਂ ਜਾਂਦਾ।
ਸਗਲ ਭੂਖ ਮੇਰੀ ਲਾਥੇ।
ਸਾਰੀਆਂ ਆਸਾਂ ਦੀਆਂ ਭੁੱਖਾਂ ਸਾਡੀਆਂ ਲਹਿ ਗਈਆਂ ਹਨ।
ਰਹਾਉ। ਕਿਰਪਾ ਨਿਧਾਨ ਗੁਣ ਨਾਇਕ ਠਾਕੁਰ।
ਹੇ ਸੱਚੇ ਪਾਤਸ਼ਾਹ, ਆਪ ਕਿਰਪਾ ਦੇ ਖਜ਼ਾਨੇ ਹੋ, ਸਾਰਿਆਂ ਗੁਣਾਂ ਦੇ ਨਾਇਕ ਪ੍ਰੇਰਕ ਸਿਰੋਮਣੀ ਹੋ, ਠਾਕੁਰ ਸੁਆਮੀ ਹੋ।
ਸੁਖ ਸਮੂਹ ਸਭ ਨਾਥੇ।
ਸਾਰੇ ਜਿੰਨੇ ਸਮੂਹ ਸੁਖ ਹੈ ਸਾਰਿਆਂ ਦੇ ਨਾਥ ਸੁਆਮੀ ਹੋ। ਸਵਰਗ ਦਾ ਸੁੱਖ, ਬ੍ਰਹਮ ਲੋਕ ਦਾ ਸੁੱਖ, ਦੁਨੀਆ ਦੇ ਰਾਜ ਦਾ ਸੁੱਖ, ਸਾਰਿਆਂ ਦੇ ਸੁਆਮੀ ਹੋ। ਸਮੂਹ ਸੁੱਖਾਂ ਦੇ ਤਾਈਂ ਨੱਥਣ ਵਾਲੇ, ਆਪਣੇ ਅਧੀਨ ਰੱਖਣ ਵਾਲੇ ਹੋ।
ਏਕ ਆਸ ਮੋਹਿ ਤੇਰੀ ਸੁਆਮੀ।
ਹੇ ਮੇਰੇ ਮਾਲਕ, ਸਾਨੂੰ ਤਾਂ ਇੱਕ ਆਪ ਜੀ ਦੀ ਆਸ ਹੈ,
ਔਰ ਦੁਤੀਆ ਆਸ ਬਿਰਾਥੇ।
ਹੋਰ ਜਿਹੜੀਆਂ ਦੂਜੀਆਂ ਆਸਾਂ ਸਾਰੀਆਂ ਅਸੀਂ ਵਿਅਰਥ ਸਮਝਦੇ ਹਾਂ, ਉਹਨਾਂ ਨੂੰ ਵਿਅਰਥ ਸਮਝ ਕੇ ਛੱਡ ਦਿੱਤਾ ਹੈ।
ਨੈਣ ਤ੍ਰਿਪਤਾਸੇ ਦੇਖ ਦਰਸਾਵਾ।
ਹੇ ਮਹਾਰਾਜ, ਆਪਦਾ ਦਰਸਾਵਾ ਦਰਸ਼ਨ ਦੇਖ ਕੇ ਅੱਖਾਂ ਰੱਜ ਗਈਆਂ, ਹੁਣ ਹੋਰ ਪਦਾਰਥ ਦੇਖਣ ਦੀ ਭੁੱਖ ਨਹੀਂ ਰਹੀ ਹੈ।
ਗੁਰ ਕਰ ਧਾਰੇ ਮੇਰੇ ਮਾਥੇ।
ਹੇ ਸਤਿਗੁਰੂ, ਆਪ ਨੇ ਮੇਰੇ ਮੱਥੇ ਤੇ ਆਪਦਾ ਕਿਰਪਾ ਦਾ ਹੱਥ ਰੱਖ ਦਿੱਤਾ ਹੈ, ਸਾਡੇ ਹਿਰਦੇ ਰੂਪੀ ਮੱਥੇ ਦੇ ਉੱਤੇ ਕਿਰਪਾ ਭਰਿਆ ਹੱਥ ਰੱਖਿਆ ਹੈ।
ਕਹੋ ਨਾਨਕ ਮੈਂ ਅਤੁੱਲ ਸੁਖ ਪਾਇਆ।
ਸਤਿਗੁਰੂ ਜੀ ਕਹਿੰਦੇ ਨੇ, ਸੱਚੇ ਪਾਤਸ਼ਾਹ, ਤੋਲਣ ਤੋਂ ਰਹਿਤ ਜੋ ਸੁੱਖ ਹੈ ਆਪ ਦੀ ਕਿਰਪਾ ਕਰਕੇ ਅਸੀਂ ਪਾਇਆ ਹੈ।
ਜਨਮ ਮਰਨ ਭੈ ਲਾਥੇ।
ਜਿਹੜੇ ਜੰਮਣ ਮਰਨ ਦਾ ਡਰ ਸੀ ਸਭ ਲਹਿ ਗਏ, ਆਪ ਦੀ ਐਸੀ ਕਿਰਪਾ ਹੋ ਗਈ ਹੈ।